ਅੱਜ ਆਪਾਂ ਆਏ ਹਾਂ ਜੀ ਜੈ ਮਾਤਾ ਜਵਾਲਾ ਜੀ ਟੈਂਪਲ, ਹਿਮਾਚਲ ਪ੍ਰਦੇਸ਼। ਅੰਕਲ ਦੇ ਵਿੱਚ ਲੈ ਲੈਣੇ ਵੀਡੀਓ। ਇਹ ਹੈ ਜੀ ਮਾਤਾ ਚਾਮੁੰਡਾ ਦੇਵੀ ਮੰਦਿਰ। ਬੰਦੇ ਆ ਵੀ ਗਏ ਲੱਗਦਾ ਮੱਥਾ ਟੇਕ ਕੇ। ਉਹ ਆ ਗਿਆ ਫੋਰਮੈਨ ਹੀ। ਤੂੰ ਤਾਂ ਕਹਿੰਦਾ ਸੁੱਤਾ ਆ ਤੇ ਜਾਗਦਾ ਪਿਆ।
ਹਾਂਜੀ, ਪਹੁੰਚ ਚੁੱਕੇ ਆ ਜੀ ਮੱਥਾ ਟੇਕ ਕੇ ਮਨਸਾ ਦੇਵੀ ਮਾਤਾ ਤੋਂ। ਸਾਡੇ ਨਾਲ ਚਹੇਤੇ ਸਾਡੇ ਕੁਝ ਲੋਕ ਨਾਲ ਹੀ ਨੇ।
ਉਹ ਚਮੰਡਾ ਦੇਵੀ ਥੋੜਾ, ਉਹ ਤੂੰ ਚਮੰਡਾ ਦੇਵੀ ਕਹੀ ਇਹਨਾਂ ਦਾ, ਮਾਨਸਾ ਦੇਵੀ ਆ।
ਚਮੰਡਾ ਦੇਵੀ ਹੋਣਾ ਯਾਰ। ਬਾਈ, ਇਹ ਕਿਹੜਾ ਮੰਦਰ ਆ?
ਚਮੰਡਾ ਦੇਵੀ। ਤੂੰ ਮਨਸਾ ਦੇਵੀ ਕਿਉਂ ਕਹੀ ਜਾਂਦਾ? ਮੈਂ ਕਿਹਾ ਅਸੀਂ ਗਲਤ ਤਾਂ ਨਹੀਂ ਬੋਲਦਾ, ਪਹਿਲੇ ਲੋਕੀ ਮਜ਼ਾਕ ਕਰਨਗੇ। ਆਪਾਂ ਪਹਿਲੇ ਬਣਾ ਲਿਆ। ਉਹ ਲਵਾਈ, ਉਹ ਤੁਸੀਂ ਚੋਰੀਆਂ ਕਰਦੀਆਂ ਛੱਡਣੀਆਂ ਕਿ ਨਹੀਂ? ਚੋਰੀਆਂ ਕਰਨੀਆਂ ਛੱਡਣੀਆਂ ਕਿ ਨਹੀਂ? ਇਹ ਜਾ ਰਹੀ ਹੈ ਜੀ ਬੱਸ ਕੋਲੋਂ ਲੰਘ ਕੇ ਸਾਡੇ। ਇਧਰੋਂ ਆ ਯਾਰ ਲੱਗਦਾ। ਵਾਹ ਵਾਹ, ਮੰਦਿਰ। ਆਹੀ ਹੈਗਾ, ਇਧਰੋਂ ਰਸਤਾ। ਠੀਕ ਹੈ ਜੀ ਅੰਕਲ ਜੀ। ਲਾ ਪੂਰੀ। ਯਾਰ ਮੈਨੂੰ ਕਨਫਿਊਜ਼ ਕਰੀ ਜਾਂਦੇ ਮਾਤਾ ਕਿਹੜੀ। ਤੂੰ ਜਾਣੀ ਕਿ ਸਹੀ ਦੱਸਿਆ ਸੀ, ਹੈਂ। ਇਹ ਮਗਰ ਬਣਾ ਰਿਹਾ ਵੀਡੀਓ, ਮੈਂ ਬਣਾ ਰਿਹਾ ਵਲੌਗ। ਤੇ ਹੋਟਲ ਵੀ ਹੈਗੇ ਯਾਰ ਇੱਥੇ ਮੰਦਿਰ ਦੇ ਕੋਲ ਵੀ, ਮੰਦਿਰ ਦੇ ਕੋਲ ਵੀ ਹੋਟਲ ਨੇ। ਆ ਜਾ। ਇੱਥੋਂ ਹੀ ਪਹਾੜੀਆਂ ਦਿਖ ਰਹੀਆਂ ਯਾਰ। ਆ ਗਏ ਜੀ ਆਪਾਂ ਜੈ ਮਾਤਾ ਚਾਮੁੰਡਾ ਦੇਵੀ, ਹਿਮਾਚਲ ਪ੍ਰਦੇਸ਼। ਵਲੌਗ ਦੇਖਿਆ ਜੇ, ਦੱਸਿਆ ਜੇ ਕਿਹੋ ਜਿਹਾ। ਵੀਡੀਓ ਫੁੱਲ ਦੇਖਿਆ ਜੇ ਤੁਸੀਂ। ਦੁਕਾਨਾਂ ਨਹੀਂ, ਇਹ ਬਾਜ਼ਾਰ ਹੈ, ਦੁਕਾਨਾਂ ਜਿਹੜੀਆਂ ਹੈਗੀਆਂ। ਜੈ ਮਾਤਾ ਦੀ। ਆ ਗਏ ਜੀ ਮੰਦਿਰ।
ਹੈਲੋ।
ਹਾਂ ਵੀ ਲਾਲਾ, ਤੂੰ ਪਹਿਲੇ ਆ ਗਿਆ ਹੈਂ? ਕਹਿ ਦੇ ਕੁਛ, ਬੋਲ ਤਾਂ ਦੇ, ਕਿਹੜੀ ਮੰਦਿਰ ਆਇਆ?
ਜੈ ਮਾਤਾ ਦੀ, ਚਾਮੁੰਡਾ ਦੇਵੀ ਮੰਦਿਰ।
ਚਾਮੁੰਡਾ ਦੇਵੀ ਮੰਦਿਰ, ਠੀਕ ਹੈ। ਜੈ ਮਾਤਾ ਦੀ। ਅੱਜ ਆਪਾਂ ਆਏ ਜੀ ਮਾਤਾ ਚਾਮੁੰਡਾ ਦੇਵੀ ਮੰਦਿਰ, ਹਿਮਾਚਲ ਪ੍ਰਦੇਸ਼। ਇਹ ਹੈ ਜੀ ਮੰਦਿਰ। ਬੂਟ ਕਿੱਥੇ ਲਾਣੇ ਆ? ਹੈਂ? ਬਾਹਰ ਹੀ ਲਾ ਦਈਏ। ਇੱਥੇ ਮੱਥਾ ਟੇਕ ਲਈਏ ਫਿਰ। ਬੋਲਦੀ ਥੋੜਾ ਜਿਹਾ।
ਵਧੀਆ ਵਧੀਆ ਬਣਾਈ ਯਾਰ ਤੁਸੀਂ। ਇਹ ਆ ਜੀ ਮਾਤਾ ਚਾਮੁੰਡਾ ਦੇਵੀ ਮੰਦਿਰ ਬਣਦਾ ਪਿਆ ਹਿਮਾਚਲ ਪ੍ਰਦੇਸ਼। ਜੈ ਹਨੂਮਾਨ ਜੀ, ਹਨੂਮਾਨ ਜੀ। ਚਾਮੁੰਡਾ ਦੇਵੀ ਮੰਦਿਰ, ਹਨੂਮਾਨ ਜੀ ਦੀ ਫੋਟੋ ਲੱਗੀ ਇੱਥੇ। ਆਪਾਂ ਆਏ ਜੀ ਚਾਮੁੰਡਾ ਦੇਵੀ ਮੰਦਿਰ, ਹਨੂਮਾਨ ਜੀ ਦੀ ਫੋਟੋ ਲੱਗੀ ਇੱਥੇ। ਦੇਖਿਆ ਤੁਸੀਂ, ਚੰਦਰਮਾ ਹੈ ਉੱਤੇ। ਜੈ ਮਾਤਾ ਦੀ। ਚਾਮੁੰਡਾ ਦੇਵੀ ਮੰਦਿਰ, ਵੀਡੀਓ ਜ਼ਰੂਰ ਦੇਖਿਓ ਜੀ, YouTube ਤੇ ਹੈ ਜੀ। ਮਾਤਾ ਚਾਮੁੰਡਾ ਦੇਵੀ ਮੰਦਿਰ, ਹਿਮਾਚਲ ਪ੍ਰਦੇਸ਼। ਤਿੰਨ ਮੰਮਾ।
ਇੱਥੇ ਹਵਾ ਬੜੀ ਠੰਡੀ ਆ ਯਾਰ, ਹਨਾ? ਹਵਾ ਠੰਡੀ ਆ ਇੱਥੇ, ਹਨਾ? ਠੰਡਾ ਬੜਾ ਹੋਣਾ ਪਾਣੀ। ਅੱਜ ਆਪਾਂ ਆਏ ਜੀ ਜੈ ਮਾਤਾ ਚਾਮੁੰਡਾ ਦੇਵੀ ਮੰਦਿਰ। ਆਪਾਂ ਆਏ ਜੀ ਜੈ ਮਾਤਾ ਚਾਮੁੰਡਾ ਦੇਵੀ ਮੰਦਿਰ, ਹਿਮਾਚਲ ਪ੍ਰਦੇਸ਼। ਫੁੱਲ ਵਲੌਗ ਜ਼ਰੂਰ ਦੇਖਣਾ ਜੀ। ਬਹੁਤ ਜ਼ਿਆਦਾ ਠੰਡ ਇੱਥੇ ਅੱਜ। ਸੂਰਜ ਵੀ ਨਿਕਲ ਰਿਹਾ ਮੱਧਮ ਮੱਧਮ। ਇਹ ਹੈ ਜੀ ਇੱਥੋਂ ਦਾ ਸਰੋਵਰ, ਜਿਵੇਂ ਆਪਣੇ ਹੁੰਦਾ ਨਾ ਸਰੋਵਰ, ਇਹਨਾਂ ਦਾ ਵੀ ਸਰੋਵਰ ਹੈਗਾ ਇੱਥੇ। ਸਰੋਵਰ ਬਹੁਤ ਵਧੀਆ ਬਣਿਆ, ਬਣ ਰਿਹਾ ਮੰਦਿਰ ਇਹ ਦੁਬਾਰਾ ਲੱਗਦਾ। ਵਧੀਆ ਯਾਰ। ਹੈਗਾ ਇੱਥੇ ਨਮੂਨਾ ਬੰਦਾ ਹੈ। ਜੈ ਮਾਤਾ ਚਾਮੁੰਡਾ ਦੇਵੀ ਪ੍ਰਾਚੀਨ ਮੰਦਿਰ ਹੈ ਜੀ ਇਹ ਹਿਮਾਚਲ ਪ੍ਰਦੇਸ਼ ਵਿੱਚ। ਇੱਥੇ ਵੀ ਜ਼ਰੂਰ ਆਇਆ ਜੀ ਜਿਹੜੇ ਵੀ ਜਾਂਦੇ ਆ। ਮੌਸਮ ਵਧੀਆ ਇੱਥੇ।
ਪਹਾੜੀਆਂ ਖੂਬਸੂਰਤ, ਬਹੁਤ ਨਜ਼ਾਰਾ ਆ ਗਿਆ ਇੱਥੇ। ਆਹ ਲਾ ਰਿਹਾ ਉਹ ਸੂਟਾ ਵੀ, ਸੂਟਾ। ਨਜ਼ਾਰਾ ਵੈਸੇ ਪ੍ਰਕਿਰਤੀ ਦਾ ਯਾਰ। ਇੰਡੀਆ ਜੀ ਬਹੁਤ ਖੂਬਸੂਰਤ ਹੈ ਯਾਰ, ਇੰਡੀਆ ਵੀ ਬਹੁਤ ਖੂਬਸੂਰਤ ਹੈ ਵੈਸੇ ਦੇਖਿਆ ਜਾਵੇ ਤੇ। ਲੋਕੀ ਲੜ ਮਰ ਕੇ ਖਤਮ ਕਰਦੇ ਕਹਾਣੀ। ਲੜੋ ਨਾ ਬਾਈ, ਘੁੰਮੋ, ਨਜ਼ਾਰੇ ਲਵੋ ਦੁਨੀਆ ਦੇ। ਬਹੁਤ ਵਧੀਆ ਬਣਿਆ ਯਾਰ, ਨਜ਼ਾਰੇ ਆ ਨਜ਼ਾਰੇ। ਸੋ ਰਸਤਾ ਹੈਗਾ ਜਾਣ ਦਾ, ਉੱਥੇ ਚਲੇ ਜਾਂਦੇ ਆ। ਗਣੇਸ਼ ਮਹਾਰਾਜ। ਉਹ ਜੀ ਤੁਸੀਂ ਜ਼ਰੂਰ ਦੇਖ ਸਕਦੇ ਹੋ। ਉਹ ਜੀ ਗਣੇਸ਼ ਭਗਵਾਨ ਜੀ ਦੇਖੋ, ਇੱਕ ਡਰੈਗਨ ਥੱਲੇ ਕਿਸ਼ਤੀ। ਪਹਾੜਾਂ ਦੀ ਪੂਰੀ ਦੇਖੋ ਵੀਡੀਓ। ਹੁਣ ਇੱਧਰ ਆਪਾਂ ਆਏ ਜੀ ਅੱਜ ਜੈ ਮਾਤਾ ਚਾਮੁੰਡਾ ਦੇਵੀ ਮੰਦਿਰ। ਸਾਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ। ਹਿਮਾਚਲ ਪ੍ਰਦੇਸ਼ 'ਚ ਹੈਗਾ ਜੀ ਪ੍ਰਾਚੀਨ ਮੰਦਿਰ ਜੈ ਮਾਤਾ ਚਾਮੁੰਡਾ ਦੇਵੀ ਮੰਦਿਰ। ਸਾਡੀ ਰਿਕੁਐਸਟ ਹੈ ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਤੁਹਾਡਾ ਆਪਣਾ ਚੈਨਲ Guru Dhall ਤੇ ਫੁੱਲ ਵੀਡੀਓ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ ਫੇਸਬੁੱਕ ਨੂੰ ਵੀ। ਚੈਨਲ ਦਾ ਨਾਮ ਹੈ ਜੀ Guru Dhall। ਜੈ ਮਾਤਾ ਦੀ। ਲੋ ਜੀ, ਚਾਮੁੰਡਾ ਦੇਵੀ ਮੰਦਿਰ।